ਬਾਈ ਬਾਬੇ ਲਾ ਰਹੇ ਨੇ ਸੀਮੈਂਟ ਕੁਰਸੀਆਂ ਤੇ।
ਲਾਵਾਂ ਖੜ ਜਾ।
ਕੁਰਸੀਆਂ ਟੁੱਟ ਚੁੱਕੀਆਂ ਨੇ ਪਿੰਡ ਕਾਲੇਕਿਆਂ ਦੇ ਵਿੱਚ, ਜਿਹੜੀਆਂ ਕਿ ਸੁਖਦੇਵ ਸਿੰਘ ਢੀਂਡਸਾ ਵੱਲੋਂ ਦਿੱਤੀਆਂ ਗਈਆਂ ਨੇ ਐਮਐਲਏ ਵੱਲੋਂ, ਦੇਖ ਸਕਦੇ ਹੋ ਤੁਸੀਂ। ਤੇ ਬਾਈਆਂ ਨੂੰ ਅਹ ਬਾਬਿਆਂ ਨੂੰ ਮੰਗ ਕਰਦੇ ਆ ਵੀ ਹੁਣ ਇਹ ਹੋਰ ਕੁਰਸੀਆਂ ਲੈਣੀਆਂ ਚਾਹੁੰਦੇ ਨੇ। ਇਹ ਕਹਿੰਦੇ ਵੀ ਸਾਡੀ ਆਵਾਜ਼ ਕੋਈ ਸਰਕਾਰ ਤੱਕ ਪਹੁੰਚਾਵੇ। ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਕਿਹੜਾ ਪਿੰਡ ਆ? ਪਹਿਲਾਂ ਤਾਂ ਪਿੰਡ ਦੱਸੋ ਜੀ ਆਪਣਾ।
ਪਿੰਡ ਕਾਲੇਕੇ ਜੀ।
ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ ਹੁਣ ਤੁਸੀਂ?
ਮੈਂ ਕੁਰਸੀਆਂ ਦੀ ਕਰਦੇ ਹਾਂ, ਕੁਰਸੀਆਂ ਬੇਕਾਰ ਹੋਈਆਂ ਪਈਆਂ ਸਾਰੀਆਂ।
ਠੀਕ ਹੈ ਜੀ। ਇਹ ਕਿੰਨੇ ਸਾਲ ਚ ਆਈਆਂ ਹੋਈਆਂ ਨੇ ਕੁਰਸੀਆਂ ਜੀ?
ਇਹ ਸੰਨ ਦੋ ਹਜ਼ਾਰ ਪੰਦਰਾਂ ਦੀ ਆਈ।
ਯਾਨੀ ਵੀ ਹੁਣ ਹੋਰ ਕੁਰਸੀਆਂ ਲੈਣੀਆਂ ਨੇ ਤੁਸੀਂ ਹੈਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਬੰਦੇ ਹੋ ਜਾਂਦੇ ਹੱਥ ਨੇ ਸੱਥ ਤੇ?
ਵੀਹ ਪੱਚੀ ਬੰਦੇ ਹੋਏ ਨੇ।
ਠੀਕ ਹੈ। ਇਹ ਇਕੱਲੇ ਤੁਸੀਂ ਆਪਣੇ ਲਈ ਡਿਮਾਂਡ ਕਰਦੇ ਹੋ ਕਿ ਪਿੰਡ 'ਚ ਵੀ ਹੋਰ?
ਨਹੀਂ ਨਹੀਂ ਸਰ, ਸਰ ਸਾਰੇ ਪਿੰਡ 'ਚ ਵੀ ਲੋੜ ਹੈ ਜੀ।
ਠੀਕ ਹੈ, ਜਿੰਨੀਆਂ ਸੱਥਾਂ ਨੇ ਜਾਣੀ ਵੀ।
ਹਾਂਜੀ ਹਾਂਜੀ।
ਲਓ ਬਈ, ਆਹ ਬ- ਗੱਲ ਬਹੁਤ ਵਧੀਆ ਲੱਗੀ ਨਾ ਬਾਈ ਦੀ। ਬਾਈ ਕਹਿੰਦਾ ਵੀ ਸਾਨੂੰ ਇਕੱਲਿਆਂ ਨੂੰ ਡਿਮਾਂਡ ਨਹੀਂ ਹੈਗੀ ਕੁਰਸੀਆਂ ਦੀ, ਵੀ ਜਿੰਨੀਆਂ ਸਾਡੇ ਪਿੰਡ 'ਚ ਸੱਥਾਂ ਨੇ ਸਾਰਿਆਂ ਨੂੰ ਕੁਰਸੀਆਂ ਦਿੱਤੀਆਂ ਜਾਣ।
ਹਾਂ।
ਕੁਰਸੀਆਂ ਦੇਖ ਸਕਦੇ ਤੁਸੀਂ, ਟੁੱਟ ਚੁੱਕੀਆਂ ਨੇ,
ਆ ਕਰਦੇ ਮਾੜਾ ਜਿਹਾ ਇੱਥੇ।
ਉਹਦੇ ਕਰਦੇ ਠੇਕੇਦਾਰ ਬਾਹਰੋਂ ਲਿਆਂਦਾ ਹੈ।
ਦੋ ਦੋ ਡੰਡੇ ਰਹਿ ਗਏ ਬਾਈ। ਮਿੰਟ ਲਾ ਕੇ ਟਾਈਮ ਪਾਸ ਕਰਦੇ ਨੇ। ਜੇ ਕੋਈ ਆਪਣੀ ਆਹ ਵੀਡੀਓ ਬਾਈ ਸਰਕਾਰ ਤੱਕ ਪਹੁੰਚਾ ਦੇ ਨਾ, ਤਾਂ ਪਿੰਡ ਕਾਲੇਕਿਆਂ ਨੂੰ ਵੱਧ ਤੋਂ ਵੱਧ ਕੁਰਸੀਆਂ ਭੇਜੀਆਂ ਜਾਣ ਸਾਰੀਆਂ ਸੱਥਾਂ ਦੇ ਵਿੱਚ।
ਹਾਂ।
ਓਕੇ ਜੀ, ਧੰਨਵਾਦ ਜੀ।
ਆਹ ਪੰਨੀ ਟੁੱਟੀ ਹੋਈ ਹੈ ਸਿਰੇ ਵਾਲੀ।
ਮੈਂ ਜੇ ਹੁਣ ਖੋ ਚੁੱਭ ਜੇ ਗਈ, ਦੇਖ ਲੈ, ਗੋਲ ਕਰਦੇ ਪੂਰੀ।
ਹਾਂ।
ਆਪਦੇ ਹੱਥ ਫੇਰ ਲੈ।
ਨਾ, ਮੈਂ ਨਹੀਂ, ਮੈਂ ਤੈਨੂੰ।
ਮੈਂ ਕਿਉਂ ਨਹੀਂ?